ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 10:15 ਦਾ, 10:20 ਹੋ ਗਏ। ਰੈਡੀ ਹੋ ਕੇ ਅਸੀਂ ਚੱਲੇ ਹਾਂ ਵਿਆਹ ਤੇ। ਪਹਿਲਾਂ ਮੰਮੀ ਨੂੰ ਲੈਣਾ, ਮੰਮੀ ਨੂੰ ਲੈ ਕੇ ਫਿਰ ਚੱਲਾਂਗੇ ਵਿਆਹ ਚੰਡੀਗੜ੍ਹ। ਮੇਰੇ ਡੈਡੀ ਦੀ ਭੂਆ ਦੀ ਪੋਤੀ ਦਾ ਵਿਆਹ, ਉੱਥੇ ਚੱਲਾਂਗੇ। ਸਾਡੇ ਪੇਕਿਆਂ ਵੱਲ ਬਹੁਤ ਦੂਰ ਦੂਰ ਤੱਕ ਰਿਸ਼ਤੇਦਾਰੀਆਂ ਵਰਤਦੇ ਨੇ। ਕਈ ਜਗ੍ਹਾ ਹੁੰਦੇ ਨੇ ਜਿੱਥੇ ਆਪਾਂ ਦੂਰ ਦੂਰ ਤੱਕ ਵਰਤਦੇ ਹਾਂ, ਕਿਤੇ ਕਿਤੇ ਆਪਾਂ ਨੇੜੇ ਵੀ ਨਹੀਂ ਵਰਤਦੇ ਹੈਗੇ, ਹੈ ਨਾ ਜੀ। ਸਮਾਂ ਇਹੋ ਜਿਹਾ ਬਸ, ਜਿਵੇਂ ਜਿਹਨੂੰ ਠੀਕ ਲੱਗਦਾ ਚੱਲੀ ਜਾਂਦਾ ਗਾ। ਕਈ ਤਾਂ ਬਹੁਤ ਚੰਗੀ ਸੋਚ ਰੱਖਦੇ ਨੇ, ਹੈ ਨਾ, ਵੀ ਰਿਸ਼ਤੇ ਕਿਤੇ ਮਿਲਦੇ ਨਹੀਂ ਹੈਗੇ, ਵੀ ਆਪਾਂ ਇਹਨਾਂ ਨੂੰ ਸੰਭਾਲ ਕੇ ਰੱਖੀਏ। ਕਿਤੇ ਕਿਤੇ ਪਤਾ ਨਹੀਂ ਕਿਉਂ ਕਿਸ ਗੱਲ ਪਿੱਛੇ ਫਰਕ ਪੈਂਦਾ, ਸਮਝ ਨਹੀਂ ਆਉਂਦੀ ਹੈਗੀ। ਅੱਜ ਕੱਲ੍ਹ ਸਾਰੇ ਸਾਰੇ ਘਰਾਂ 'ਚ ਸਾਰੇ ਕਿਤੇ ਇਹੀ ਹਾਲ ਆ, ਕੋਈ ਕਿਸੇ ਨਾਲ ਵਰਤਦਾ, ਕੋਈ ਕਿਸੇ ਨਾਲ ਨਹੀਂ ਵਰਤਦਾ, ਕੋਈ ਉੱਪਰੋਂ ਹੈਲੋ ਹਾਏ ਆ ਬਸ। ਪਤਾ ਹੀ ਨਹੀਂ, ਸਮਝ ਹੀ ਨਹੀਂ ਆਉਂਦੀ, ਸਮਝ ਤੋਂ ਬਾਹਰ ਹੋਈ ਪਈ ਹੈ ਕਹਾਣੀ ਵੀ ਹੋਇਆ ਕੀ ਪਿਆ ਲੋਕਾਂ ਨੂੰ। ਚਲੋ ਜੀ, ਚੱਲਦੇ ਹਾਂ ਵਿਆਹ, ਫਿਰ ਤੁਹਾਨੂੰ ਮਿਲਦੇ ਹਾਂ ਅੱਗੇ ਆ ਕੇ। ਆ ਗਏ।
ਚਾਹ ਲਾ ਲਓ।
ਚਾਹ ਬਣੀ ਜਾਂਦੀ ਆ, ਦੇਖੋ। ਜੇ ਕਿਤੇ ਜਾਣਾ ਤਾਂ ਵੀ ਚਾਹ, ਜੇ ਕਿਤੋਂ ਆਇਆ ਤਾਂ ਵੀ ਚਾਹ
ਹੋਰ।
ਹੈ। ਅਮਲੀਆਂ ਦੀ ਚਾਹ ਹੀ ਠੀਕ ਆਉਂਦੀ ਹੈਗੀ। ਜਾਣਾ ਫਿਰ ਸਫ਼ਰ ਹੋਊਗਾ ਚਾਹ ਪੀ ਕੇ, ਚਾਹ ਬਿਨਾਂ ਸਫ਼ਰ ਹੀ ਨਹੀਂ ਹੁੰਦਾ ਹੈਗਾ। ਜੇ ਕਿਤੋਂ ਆਇਆ ਕੰਮ ਕਰਕੇ ਬਾਜ਼ਾਰੋਂ ਤਾਂ ਵੀ ਕਰ ਲਓ ਚਾਹ। ਚਾਹ ਹੀ ਮਸ਼ਹੂਰ ਆ ਪੰਜਾਬੀਆਂ ਦੀ ਤਾਂ। ਚਾਹ ਬਣ ਰਹੀ ਆ, ਗੈਸ ਤੇ ਬਣਾ ਲਿਆ ਪੂਰੀ ਕਾੜ ਕਾੜ ਕੇ। ਰਿੱਝਣਾ ਹੋਵੇ, ਸਿਮ ਕਰਤਾ ਗੈਸ ਮੈਂ, ਫਿਰ ਸਵਾਦ ਜਾਊਗਾ ਚਾਹ ਦਾ। ਇੱਕ ਵਾਲੇ ਨਾਲ ਨਹੀਂ ਸਵਾਦ ਲੱਗਦੀ। ਕੀ ਹੈ ਡੱਬੇ ਵਿੱਚ? ਸਾਡੇ ਆਉਂਦਿਆਂ ਨੂੰ ਮਿਠਾਈ ਦਾ ਡੱਬਾ ਵੀ ਆਇਆ ਪਿਆ ਮਿਲਕ ਕੇਕ ਦਾ। ਖਾ ਲਿਆ ਤੁਸੀਂ ਮਿਠਾਈ? ਖਾ ਲਈ?
ਖਾ ਕੇ ਆਉਣਾ।
ਠੀਕ ਹੈ, ਹੁਣ ਵਿਆਹੀ ਵਾਲਾ ਮਿੱਠਾ ਖਾਣਾ ਹੀ ਆਣਾ, ਹੁਣ ਮਿੱਠਾ ਨਾ ਖਾ ਲਓ। ਲੋਕਾਂ ਦੇ ਕੱਪੜੇ ਟਾਈਟ ਹੋ ਜਾਣ ਸਾਰੇ, ਦੁਬਾਰੇ ਖਾ ਗਾ ਮਿੱਠਾ। ਪਾਣੀ ਪੀਣਾ ਜੀ? ਪਾਣੀ ਪੀਣਾ?
ਨਾ ਚਾਹੀਦਾ।
ਚਾਹ ਬਣ ਗਈ ਬਸ, ਮੈਂ ਥੋੜਾ ਜਿਹਾ ਉਬਾਲਾ ਦੇ ਦਾਂ, ਪਾਉਣੇ ਚਾਹ। ਮੰਮੀ ਦਾ ਸਿਰ ਦੁਖਣ ਲੱਗ ਗਿਆ।
ਹੈਂ?
ਮੰਮੀ ਦਾ ਸਿਰ ਦੁਖ ਰਿਹਾ, ਇੱਕ ਗੋਲੀ ਨਾਲ ਅਸਰ ਨਹੀਂ ਕੀਤਾ, ਦੂਜੀ ਗੋਲੀ ਲਈ ਆ। ਚਾਹ ਨਹੀਂ ਮਿਲੀ ਹੈਗੀ ਟਾਈਮ ਤੇ। 12 ਚਾਹ ਨਹੀਂ ਮਿਲੀ, 10 ਸਾਲ ਤੱਕ ਘਰੋਂ ਪੀ ਕੇ ਤੁਰ ਪਏ ਸੀਗੇ।
ਫਿਰ ਨਾਲ ਲੈ ਕੇ ਚੱਲਣਾ ਸੀ ਨਾ।
ਇਹ ਵੀ ਪੰਗਾ ਚਾਹ ਦਾ।
ਨਾਲ ਲੈ ਕੇ ਚੱਲਣਾ ਸੀ।
ਕਿੱਥੇ ਆ ਗਏ ਆਪਾਂ?
ਹੂੰ।
ਕਿੱਥੇ ਆ ਗਏ?
ਰਾਜਪੁਰ।
ਰਾਜਪੁਰਾ ਪਹੁੰਚ। ਕਿੰਨੇ ਟਾਈਮ ਪਹੁੰਚ ਜਾਣਗੇ? ਘੰਟਾ ਲੱਗ ਜੂ?
ਹਾਂ, ਘੰਟਾ ਤਾਂ ਲੱਗ ਜਾ।
ਘੰਟਾ ਲੱਗ ਜੂਗਾ। ਭੁੱਖ ਲੱਗੀ ਵੀ ਹੈ। ਜੇ ਇੱਕ ਰਾਹ 'ਚ ਕੁਛ ਖਾਂਦੇ ਆ ਤਾਂ ਫਿਰ ਅਗਲਾ ਚਾਹ ਪਾਣੀ ਖਵਾਊਗਾ, ਫਿਰ ਉਹ ਖਾਣਾ ਔਖਾ ਹੋ ਜਾਊਗਾ। ਲੰਚ ਟਾਈਮ ਟੱਪ ਜੂ ਜਾਂਦੇ ਜਾਂਦੇ। ਬਿਸਕਿਟ ਲੈ ਕੇ ਆਈ ਹਾਂ ਮੈਂ, ਖਾਣੇ ਆ?
ਹੋਰ ਫਿਰ ਸਕੂਟੀ ਕੱਢ ਲਓ ਫਿਰ।
ਤੁਸੀਂ ਖਾਣਾ? ਦੂਜੇ ਨੇ ਆਟੇ ਵਾਲੇ ਨਹੀਂ ਹੈਗੇ, ਯੂਨੀਬਿਕ ਓਟਸ ਵਾਲੇ ਨੇ।
ਲਿਆਓ ਫਿਰ, ਖਾ ਲੈਂਦੇ ਹਾਂ।
ਲਓ ਜੀ ਬਿਸਕਿਟ। ਮੇਰਾ ਮੰਮੀ ਨੂੰ ਸੀ ਠੀਕ ਹੋ ਜਾਊਗਾ। ਆ ਲਓ।
ਚਾਹ ਆ ਗਈ ਅਮਲੀਆਂ ਦੀ, ਅਮਲੀ ਪੀ ਰਹੇ ਨੇ ਚਾਹ। ਚਾਹ ਬਿਨਾਂ ਨੀ ਸਰਦਾ, ਚਾਹ ਬਿਨਾਂ ਨੀ ਸਰਦਾ ਹੈਗਾ।
ਹੂੰ।
ਘਰੇ ਤਾਂ ਸਰ ਜਾਂਦਾ, ਬਾਹਰ ਨਹੀਂ ਸਰਦਾ।
ਵਧੀਆ ਕਿ
ਬਹੁਤ ਟੇਸਟੀ ਹੈ, ਮਿੱਠਾ ਤਾਂ ਜ਼ਿਆਦਾ ਆ, ਉਹ ਟੇਸਟੀ ਹੈ।
ਮਿੱਠਾ ਜਿਹਾ ਗਿਆ। ਹੂੰ। ਹਾਂ।
ਟਾਈਮ ਹੋ ਰਿਹਾ 6 ਵਜੇ ਦਾ ਤੇ ਅਸੀਂ ਹੋ ਗਏ ਸ਼ਾਮ ਦੇ ਫੰਕਸ਼ਨ ਲਈ ਰੈਡੀ।
ਸ਼ੇਰਾਂ ਵਾਲੀ ਮਾਂ ਆ ਜੇ ਮੈਂ।
ਮੰਮੀ ਵੀ ਰੈਡੀ ਆ, ਮੈਂ ਵੀ ਰੈਡੀ ਆ, ਇੱਧਰ ਦਵਿੰਦਰ ਹੋ ਰਹੇ ਨੇ ਰੈਡੀ। ਚੱਲਦੇ ਆ ਫਿਰ ਫੰਕਸ਼ਨ ਤੇ। ਉਹ ਤੋਂ ਆ ਕੇ ਚਾਹ ਪਕੌੜੇ ਖਾ ਲਏ ਸੀ, ਮਹਿੰਦੀ ਵੀ ਲਗਵਾ ਲਈ ਸੀ, ਮੈਂ ਇੱਕ ਹੱਥ ਤੇ ਲਗਵਾਈ ਹੈ ਤੇ ਪਰ ਹੁਣ ਭੁੱਖ ਦੁਬਾਰਾ ਫੇਰ ਲੱਗੀ। ਚਾਹ ਨਹੀਂ ਮਿਲੀ ਹੈਗੀ ਪਸੰਦ ਦੀ, ਚਾਹ ਕੌਫੀ ਨਹੀਂ ਮਿਲੀ।
ਹੋਰ ਚੱਲ ਮੈਂ ਤਾਂ ਇਹ ਕਹਿਣਾ ਵੀ ਆਪ ਬਣਾਇਓ।
ਹੁਣ ਘਰੇ ਥੋੜਾ ਚੱਲਾਂਗੇ।
ਹੈਂ? ਤੇ ਉਹ ਘਰੇ ਹੀ ਜਾਵਾਂਗੇ,
ਹੁਣ ਤਾਂ ਘਰ ਹੀ ਚੱਲਾਂਗੇ ਕਿਰਾਂ ਤਾਂ।
ਚਲੋ ਚੱਲਦੇ ਆ, ਦੇਖਦੇ ਜੇ ਮੌਕਾ ਮਿਲ ਗਿਆ ਤਾਂ ਬਣਾ ਲਾਂਗੇ।
ਇਕੱਠੇ ਹੀ ਚੱਲਾਂਗੇ।
ਚਾਹ ਚਾਹ ਕੌਫੀ ਮਿਲਣੀ ਚਾਹੀਦੀ ਹੈ ਪਸੰਦ ਦੀ।
ਦਵਿੰਦਰ ਨੂੰ ਤਾਂ ਬਣਾ ਕੇ ਦੇ ਜ਼ਰੂਰ। ਜਾ ਕੇ ਆਪਾਂ ਸੁਨੇਹਾ ਹੁਣ ਕੀ ਕਰਨ ਤਿਆਰ ਹੋ ਗਏ, ਆਪਾਂ ਘਰ ਚਾਹ ਪੀਣੀ ਇੱਕ ਵਾਰੀ ਜਾ ਕੇ ਪਹਿਲਾਂ।
ਚਲੋ ਚਾਹ ਪੀ ਲੈਂਦੇ ਹਾਂ, ਕਹਿ
ਚੱਲ।
ਹੋਰ
ਸਾਨੂੰ ਤਾਂ ਪਸੰਦ ਦੀ ਚਾਹ ਨਹੀਂ ਮਿਲੀ। ਸਾਨੂੰ ਮਿਲ ਗਿਆ ਰੂਮ, ਇੱਥੇ ਅਲੱਗ ਰੂਮ ਹੈ, ਹੈ ਤਾਂ ਘਰ ਦੇ ਨੇੜੇ ਹੀ ਹੈ, ਘਰ ਦੇ ਸਾਹਮਣੇ ਹੀ ਦਿਖਦਾ। ਵਧੀਆ ਰੂਮ ਮਿਲ ਗਿਆ, ਬਸ ਰੂਮ ਮਿਲਣਾ ਚਾਹੀਦਾ, ਕੰਫਰਟੇਬਲ ਹੋਣਾ ਚਾਹੀਦਾ, ਸਭ ਦਾ ਸਮਾਨ ਰੱਖ ਲਿਆ, ਨਾਲ ਵਾਸ਼ਰੂਮ ਅਟੈਚ, ਅਸੀਂ ਰੂਮ 'ਚ ਕੰਫਰਟੇਬਲ ਆ। ਰੈਡੀ ਹੋ? ਚੱਲੀਏ। ਵਿਆਹ ਵਾਲੀ ਕੁੜੀ ਦੀ ਮਾਂ, ਵਿਆਹ ਵਾਲੀ ਕੁੜੀ ਦੀ ਮਾਂ। ਸੋਹਣੇ ਲੱਗ ਰਹੇ ਹੋ, ਰੈਡੀ ਹੋ ਗਏ ਸਾਰੇ ਜਾਣੇ।
ਇੱਕ ਸਾਡੀ ਦੋਨਾਂ ਦੀ ਖਿੱਚ।
ਘਰ ਵਾਲੀ ਨੇ ਨਾਨਕੇ ਪਾਵਲੇ ਦੀ ਇਸ ਤਰ੍ਹਾਂ ਕੋਈ ਹੈਗੀ ਹੈ ਕਹਾਣੀ।
ਇਹਨਾਂ ਦੇ ਪਿੰਡ ਹੋਣੇ ਆ।
ਹਾਂ,
ਦੇਵ ਕੇ ਪਿੰਡ।
ਪਤਾ ਨਹੀਂ ਇਸ ਤਰ੍ਹਾਂ ਦੀ ਨਹੀਂ ਦੱਸੋ।
ਤੇ ਮੈਂ ਦੱਸੂੰਗੀ ਆਹ ਮੇਰੇ ਡੈਡੀ ਦੀ ਭੂਆ ਦੀ ਨੂੰਹ।
ਫਿਰ ਬੋਲ ਬੋਲ ਕੇ ਭਰੂਗੀ ਨਾ।
ਹਾਂ, ਅੱਛਾ।
ਵੀ ਆਹ ਮੇਰੇ ਡੈਡੀ ਦੀ ਭੂਆ ਜੀ ਦੀ
ਹਾਂ
ਹਾਂ ਹਾਂ ਹਾਂ।
ਨੂੰਹ ਨੇ, ਦਰਾਣੀ ਜਠਾਣੀ ਹੋ ਗਈ।
ਹਾਂ, ਦਰਾਣੀ ਜਠਾਣੀ ਇਕੱਠੇ ਬੈਠੀ ਨੇ ਭਾਈ
ਹਾਂ, ਦਰਾਣੀ।
ਹਾਂ,
ਅੱਜ।
ਕਹਿੰਦੀ ਮੈਂ ਦੇਖ
ਪ੍ਰੋਗਰਾਮ 'ਚ ਮਿਲੀ ਤਾਂ ਉਹ ਮਿਲਿਆ ਨਹੀਂ ਜਾਂਦਾ।
ਉਹ ਨਹੀਂ ਮਿਲਦਾ।
ਸੰਗਰੂਰ ਦੀ ਵੀ ਭਰੀ ਹੋਈ ਸੀ ਤੇਰੀ ਵੀਡੀਓ।
ਵਿਆਹ ਹੋਏ ਸੀ।
ਹਾਂ ਹਾਂ।
ਵਿਆਹ ਗਏ।
ਹਾਂਜੀ ਹਾਂ। ਆਹ ਵਾਲੇ ਆਂਟੀ ਮੇਰੇ ਵੀਡੀਓਜ਼ ਦੇਖਦੇ ਹੁੰਦੇ ਨੇ, ਮੇਰੇ ਤਾਈ ਜੀ ਲੱਗਦੇ ਨੇ ਇਹ, ਮੇਰੇ YouTube videos ਦੇਖਦੇ ਹੁੰਦੇ ਨੇ, ਕਹਿੰਦੇ ਮੈਂ ਤੇਰੇ ਵੀਡੀਓ ਦੇਖਦੀ ਹੁੰਦੀ ਹਾਂ। ਵਧੀਆ ਲੱਗਦੇ ਨੇ ਆਂਟੀ ਤੁਹਾਨੂੰ? ਅੱਛਾ ਠੀਕ ਹੈ।
ਟਾਈਮ ਹੋ ਰਿਹਾ 11:45 ਦਾ। ਅਸੀਂ ਆਏ ਸੀ ਆਪਣੇ ਰੂਮ ਵਿੱਚ ਆ ਗਏ ਸੀ 15-20 ਮਿੰਟ ਪਹਿਲਾਂ, ਨਾਈਟ ਸੂਟ ਵਗੈਰਾ ਚੇਂਜ ਕਰ ਲਿਆ ਤੇ ਹੁਣ ਸੌਂਦੇ ਹਾਂ। ਬਹੁਤ ਜ਼ਿਆਦਾ ਥਕਾਵਟ ਹੋਈ ਪਈ ਹੈ, ਮੇਰੀ ਤਾਂ ਬੈਕ ਵੀ ਬਹੁਤ ਜ਼ਿਆਦਾ ਪੇਨ ਹੋ ਰਹੀ, ਕੁਝ ਤਾਂ ਉੱਪਰ ਚੜ੍ਹੇ, ਦੋ ਤਿੰਨ ਵਾਰ ਚੜ੍ਹੇ ਉਤਰੇ, ਉਸ ਕਰਕੇ ਵੀ ਕੁਛ ਉਹ ਥੋੜ੍ਹਾ ਬਹੁਤਾ ਡਾਂਸ ਕਰ ਲਿਆ, ਮੇਰੀ ਬੈਕ ਪੇਨ ਬਹੁਤ ਜ਼ਿਆਦਾ ਹੋ ਰਹੀ ਹੈ। ਨਾ ਮੈਂ ਆਪਣੀ ਹੀਟ ਬੈਲਟ ਲੈ ਕੇ ਆਈ ਹਾਂ ਵੀ ਮੈਂ ਸੇਕ ਦੇ ਲਾਂ, ਬਹੁਤ ਜ਼ਿਆਦਾ ਮੈਂ ਔਖੀ ਹੋ ਰਹੀ ਹਾਂ।
ਲਿਆਉਣੀ ਸੀ।
ਮੈਨੂੰ ਐਂ ਚੱਲ ਕੀ ਲੋੜ ਪਊਗੀ ਹੈ ਨਾ, ਬਹੁਤ ਜ਼ਿਆਦਾ ਮੇਰੀ ਬੈਕ ਪੇਨ ਹੋ ਰਹੀ ਆ। ਤੇ ਹੁਣ ਕਰਦਾ ਰੈਸਟ। ਇਹ ਸੀ ਮੇਰਾ ਅੱਜ ਦੀ ਵੀਡੀਓ। ਹੋਪ ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਹੋਊਗੀ। ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।